ਇਹ ਜਿਹੜੀ ਗਲੀ ਹੈ, ਇਲਾਕਾ ਵਾਸੀਆਂ ਦੇ ਸੁਵਿਧਾ ਵਾਸਤੇ ਜਿਹੜੀ ਹੈ ਤਿਆਰ ਕੀਤੀ ਗਈ ਸੀ। ਪੂਰਾ ਘਰ ਦਾ ਕੂੜਾ ਜਿਹੜਾ ਹੈ ਲਿਫਾਫਿਆਂ ਦੇ ਵਿੱਚ ਪੈਕ ਕਰਕੇ ਇਸ ਗਲੀ ਦੇ ਵਿੱਚ ਰੋਜ਼ਾਨਾ ਸੁੱਟਿਆ ਜਾਂਦਾ ਹੈ।
ਵੀਰ ਜੀ, ਆ ਆਪਾਂ ਗਲੀ ਕਢਾਈ ਸੀ ਸਾਰਿਆਂ ਨੇ ਮਿਲ ਕੇ ਵੀ ਇਹ ਥੋੜਾ ਜਿਹਾ ਇਧਰੋਂ ਜਿੰਨਾ ਘੁੰਮ ਕੇ ਆਣਾ ਪੈਂਦਾ, ਉਨੀ ਦੇਰ ਨੂੰ ਸਮਰਾਲਾ ਚੌਂਕ ਬੰਦਾ ਪਹੁੰਚ ਜਾਂਦਾ। ਤੇ ਇਹ ਪੈਦਲ ਲੰਘਣ ਵਾਸਤੇ ਉਹ ਲੋਕੀ ਕੀ ਕਰਦੇ ਆ, ਜਿਹੜੀ ਐਕਟਿਵਾ ਲੈ ਕੇ ਆਣਗੇ, ਮੋਟਰਸਾਈਕਲ ਲੈ ਕੇ ਆਣਗੇ, ਕੂੜਾ ਕੋਈ ਘਰ ਦਾ ਜੋ ਵੀ ਹੋਊਗਾ ਵੇਸਟੇਜ ਇੱਥੇ ਛੱਡ ਜਾਂਦੇ ਆ ਵੀ ਇੱਥੇ ਕਿਹੜਾ ਕੋਈ ਦੇਖ ਰਿਹਾ। ਟੀਕੇ ਹੋ ਗਏ, ਟੀਕਿਆਂ ਦੇ ਖੋਲ ਹੋ ਗਏ, ਖਾਲੀ ਹੋਰ ਤੁਸੀਂ ਜਿਹੜੀ ਅਸੀਂ ਚੀਜ਼ ਨਹੀਂ ਬੋਲ ਸਕਦੇ ਉਹ ਚੀਜ਼ਾਂ ਇੱਥੇ ਸਿੱਟੀਆਂ ਹੁੰਦੀਆਂ, ਯੂਜ਼ ਕੀਤੀਆਂ ਹੋਈਆਂ, ਢੇਰ ਕੀਤੇ, ਢੇਰ ਇਕੱਠੇ ਹੀ, ਜਿਵੇਂ ਪਤਾ ਨਹੀਂ ਕਿਤੇ ਸਟੋਕ ਹੀ ਚੱਕ ਕੇ ਲਿਆਂਦੇ ਆ।
ਭਾਈ ਸਾਹਿਬ ਦੇਖੋ, ਰਿਹਾਇਸ਼ੀ ਏਰੀਆ ਹੈਗਾ ਇਹ, ਛੋਟੇ ਛੋਟੇ ਬੱਚੇ ਆ, ਇੱਦਾਂ ਬਿਮਾਰੀਆਂ ਦਾ ਘਰ ਹੈ ਨਿਰਾ ਜੀ ਇੱਥੇ। ਦੇਖੋ ਟੀਕੇ ਜੋ ਨਸ਼ੇੜੀਏ ਲੰਘਦੇ ਨੇ, ਟੀਕੇ ਵੀ ਇੱਥੇ ਸੁੱਟ ਜਾਂਦੇ ਨੇ। ਇਹ ਮੈਂ ਕਹਿੰਦਾ ਉਹਨਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਜੀ ਇਹਦੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅੱਜ ਪਹੁੰਚੇ Ludhiana ਸ਼ਹਿਰ ਦੇ ਸਮਰਾਲਾ ਚੌਂਕ ਦੇ ਏਰੀਏ ਦੇ। ਤੁਹਾਨੂੰ ਦੱਸ ਦਵਾਂ ਕਿ ਅਗਰ ਤੁਸੀਂ ਸਮਰਾਲਾ ਚੌਂਕ ਦੇ ਮੇਨ ਏਰੀਆ ਤੋਂ ਬਿਲਕੁਲ ਬਹੁਤ ਵਾਰ ਤੁਸੀਂ ਦੇਖਿਆ ਹੋਣਾ ਕਿ ਗੁਰਦੁਆਰਾ ਗੁਰੂ ਅਰਜਨ ਦੇਵ ਗੁਰਦੁਆਰਾ ਇੱਥੇ ਆਂਦਾ ਹੈਗਾ ਵਾ, ਔਰ ਗੁਰੂ ਅਰਜਨ ਦੇਵ ਗੁਰਦੁਆਰੇ ਤੋਂ ਅਗਰ ਤੁਸੀਂ ਇਹ ਲਾਈਨ ਪਕੜ ਕੇ ਸਿੱਧਾ ਆਉਂਦੇ ਹੋ, ਜੋ ਕਿ ਸਿੱਧਾ ਸਿੱਧਾ ਗ੍ਰੀਨਲੈਂਡ ਸਕੂਲ ਨੂੰ ਜਾਂਦੀ ਹੈ ਔਰ ਬਹੁਤ ਮਸ਼ਹੂਰ ਹੈ ਇੱਥੇ 1 ਰੁਪਏ ਥਾਲੀ ਵਾਲਾ ਏਰੀਆ ਵੀ, ਔਰ ਉਸ ਦੇ ਵਿੱਚ ਆਂਦਾ ਇੱਕ ਸਰਕਾਰੀ ਟਿਊਬਵੈੱਲ। ਜੀ ਹਾਂ, ਅਗਰ ਗੱਲ ਕਰੀਏ ਸਰਕਾਰੀ ਟਿਊਬਵੈੱਲ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕ ਖੜੇ ਆ, ਕਾਰਪੋਰੇਸ਼ਨ ਦੇ ਟਰੈਕਟਰ, ਉਹਨਾਂ ਦੀ ਗੱਡੀਆਂ ਖੜੀਆਂ ਹੋਈਆਂ ਨੇ, ਉਹ ਬਾਹਰ ਲਿਖਿਆ ਹੋਇਆ ਮਿਊਨਿਸਪਲ ਕਾਰਪੋਰੇਸ਼ਨ Ludhiana. ਪਰ ਇੱਥੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ, ਇਸ ਦੇ ਨਾਲ ਲੱਗਦੀ ਗਲੀ ਹੈ। ਜੀ ਅਗਰ ਇਹ ਗਲੀ ਦੀ ਗੱਲ ਕਰੀਏ ਤੇ ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ ਕਿ ਇਹ ਜਿਹੜੀ ਗਲੀ ਹੈ, ਇਲਾਕਾ ਵਾਸੀਆਂ ਦੇ ਸੁਵਿਧਾ ਵਾਸਤੇ ਜਿਹੜੀ ਹੈ ਤਿਆਰ ਕੀਤੀ ਗਈ ਸੀ। ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਕਿੰਨੀ ਸਾਫ਼ ਸਫਾਈ ਹੈ ਇਸ ਗਲੀ ਦੇ ਵਿੱਚ, ਔਰ ਇਹ ਗਲੀ ਤੁਸੀਂ ਦੇਖ ਸਕਦੇ ਹੋ, ਜਿਹੜੀ ਟਾਈਲਾਂ ਨੇ ਇਸ ਗਲੀ ਨੂੰ ਬਣਾ ਕੇ ਪੱਕੇ ਲਗਾਈਆਂ ਗਈਆਂ ਸੀਗੀਆਂ ਤਾਂ ਕਿ ਜਦੋਂ ਟੂ ਵੀਲਰ ਇੱਥੋਂ ਨਿਕਲਣ ਤੇ ਇਲਾਕਾ ਵਾਸੀਆਂ ਦਾ ਸਮਾਂ ਵੀ ਬਚੇ ਔਰ ਉਹਨਾਂ ਨੂੰ ਸਹੂਲਤ ਮਿਲ ਸਕੇ। ਲੇਕਿਨ ਅਗਰ ਥੋੜਾ ਜਿਹਾ ਹੋਰ ਅੱਗੇ ਆਈਏ ਤੇ ਤੁਹਾਨੂੰ ਕੂੜੇ ਦੇ ਜਿਹੜੇ ਨਿਸ਼ਾਨ ਹੈਗੇ ਨੇ ਇਸ ਏਰੀਏ ਦੇ ਵਿੱਚ ਦਿਖਣੇ ਸ਼ੁਰੂ ਹੋ ਜਾਣਗੇ, ਯਾਨੀ ਕਿ ਇਸ ਗਲੀ ਦੇ ਵਿੱਚ ਦਿਖਣੇ ਸ਼ੁਰੂ ਹੋ ਜਾਣਗੇ। ਔਰ ਕੂੜਾ ਵੀ ਕੁਝ ਉਹ ਨਾਰਮਲ ਕੂੜਾ ਨਹੀਂ ਕਿ ਤੁਹਾਨੂੰ ਪੌਪਕੌਰਨ ਦਾ ਲਿਫਾਫਾ ਹੈ ਜਾਂ ਕੋਈ ਬਿਸਕੁਟ ਨਮਕੀਨ ਦਾ ਲਿਫਾਫਾ, ਬਲਕਿ ਪੂਰਾ ਘਰ ਦਾ ਕੂੜਾ ਜਿਹੜਾ ਵਾ ਲਿਫਾਫਿਆਂ ਦੇ ਵਿੱਚ ਪੈਕ ਕਰਕੇ ਇਸ ਗਲੀ ਦੇ ਵਿੱਚ ਰੋਜ਼ਾਨਾ ਸੁੱਟਿਆ ਜਾਂਦਾ ਹੈ। ਅਗਰ ਤੁਸੀਂ ਦੇਖੋ ਤਾਂ ਤੁਹਾਨੂੰ ਇੱਥੇ ਲਿਫਾਫਿਆਂ ਦੇ ਵਿੱਚ ਜਿਹੜਾ ਕੂੜਾ ਵਾ ਪ੍ਰੋਪਰ ਨਜ਼ਰ ਆਏਗਾ। ਪ੍ਰਕਾਰ ਦੇ ਨਾਲ ਇਹਦੇ ਵਿੱਚ ਕੂੜਾ ਜਿਹੜਾ ਲਿਫਾਫਿਆਂ ਦੇ ਵਿੱਚ ਪੈਕ ਕਰਕੇ ਜਿਹੜਾ ਵਾ ਸੁੱਟਿਆ ਗਿਆ ਵਾ, ਚੱਪਲਾਂ ਸੁੱਟੀਆਂ ਗਈਆਂ ਨੇ ਔਰ ਇੱਥੇ ਤੱਕ ਕਿ ਸਬਜ਼ੀਆਂ, ਰੋਟੀਆਂ, ਹਰ ਚੀਜ਼। ਹਾਲੇ ਜਿਹੜੇ ਵਾ ਇਲਾਕਾ ਵਾਸੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਹਲੇ ਗਲੀ ਸਾਫ਼ ਕੀਤੀ ਹੈ ਤਾਂ ਵੀ ਇੰਨਾ ਕੂੜਾ ਇਕੱਠਾ ਹੋ ਚੁੱਕਿਆ ਹੈ। ਅਗਰ ਤੁਸੀਂ ਥੋੜੀ ਦੇਰ ਪਹਿਲਾਂ ਆਉਂਦੇ ਤੇ ਇਹ ਜਿਹੜੀ ਗਲੀ ਹੈ ਪੂਰੀ ਕੂੜੇ ਨਾਲ ਭਰੀ ਹੁੰਦੀ ਔਰ ਇੱਥੋਂ ਲੰਘਣਾ ਬਹੁਤ ਔਖਾ ਹੋ ਜਾਂਦਾ ਹੈ। ਉੱਥੇ ਅਗਰ ਦੂਸਰੇ ਪਾਸੇ ਟਿਊਬਵੈੱਲ ਦੀ ਗੱਲ ਕਰੀਏ ਤੇ ਇਹਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਕਿ ਕਈਆਂ ਨੂੰ ਰੋਕੀਦਾ ਹੈ, ਲੇਕਿਨ ਲੋਕ ਲੜਨਾ ਸ਼ੁਰੂ ਹੋ ਜਾਂਦੇ ਨੇ। ਆਓ ਹੁਣ ਗੱਲ ਕਰਦੇ ਹਾਂ ਇਲਾਕਾ ਵਾਸੀਆਂ ਨਾਲ ਔਰ ਉਹਨਾਂ ਦਾ ਕੀ ਕਹਿਣਾ ਹੈ ਇਸ ਨੂੰ ਲੈ ਕੇ।
ਸਮੱਸਿਆ ਇਦਾਂ ਜੀ ਵੀਰ ਜੀ, ਆ ਆਪਾਂ ਗਲੀ ਕਢਾਈ ਸੀ ਸਾਰਿਆਂ ਨੇ ਮਿਲ ਕੇ ਵੀ ਇਹ ਥੋੜਾ ਜਿਹਾ ਇਧਰੋਂ ਜਿੰਨਾ ਘੁੰਮ ਕੇ ਆਣਾ ਪੈਂਦਾ, ਉਨੀ ਦੇਰ ਨੂੰ ਸਮਰਾਲਾ ਚੌਂਕ ਬੰਦਾ ਪਹੁੰਚ ਜਾਂਦਾ।
ਤੇ ਇਹ ਪੈਦਲ ਲੰਘਣ ਵਾਸਤੇ ਠੀਕ ਹੈ। ਉੱਥੋਂ ਹੁਣ ਕੀ ਆ, ਪਿੱਛੇ 4-5 ਮਹੱਲੇ ਲੱਗਦੇ ਆ, ਉਹ ਲੋਕੀ ਕੀ ਕਰਦੇ ਆ, ਜਿਹੜੀ ਐਕਟਿਵਾ ਲੈ ਕੇ ਆਣਗੇ, ਮੋਟਰਸਾਈਕਲ ਲੈ ਕੇ ਆਣਗੇ, ਕੂੜਾ ਕੋਈ ਘਰ ਦਾ ਜੋ ਵੀ ਹੋਊਗਾ ਵੇਸਟੇਜ ਇੱਥੇ ਛੱਡ ਜਾਂਦੇ ਆ ਵੀ ਇੱਥੇ ਕਿਹੜਾ ਕੋਈ ਦੇਖ ਰਿਹਾ। ਉਹ ਇੱਥੇ ਢੇਰ ਲਾ ਜਾਂਦੇ ਆ। ਵਿਚਾਰੇ ਸਫਾਈ ਕਰਮਚਾਰੀ ਡੇਲੀ ਇੱਥੋਂ ਰੇਹੜੀ ਭਰ ਕੇ, ਘੱਟੋ ਘੱਟ ਰੇਹੜੀ ਭਰ ਕੇ ਲੈ ਕੇ ਡੇਲੀ ਨਿਕਲਦੇ ਆ। ਉਹ ਵਿਚਾਰੇ ਕੀ ਕਰਨ? ਲੋਕੀ 100 ਰੁਪਈਆ ਬਚਾਉਣ ਦੇ ਚੱਕਰ 'ਚ ਇੱਥੇ ਸਿੱਟ ਜਾਂਦੇ ਆ, ਢੇਰ ਲਾ ਜਾਂਦੇ ਆ ਤੇ ਉਹਦੇ ਕਰਕੇ ਇੱਥੇ ਬਹੁਤ ਗੰਦ ਪਿਆ ਰਹਿੰਦਾ ਵਾ। ਅਸੀਂ ਔਖੇ ਹੋਏ ਹੋਏ ਆ ਵੀ ਜਿਹੜੇ ਪੈਦਲ ਵੀ ਲੋਕੀ ਲੰਘਦੇ ਆ ਨਾ, ਉਹ ਵੀ ਕਹਿੰਦੇ ਇੱਥੋਂ ਕੀ ਲੰਘਣਾ, ਇਹਦੇ ਕੂੜੇ ਦਾ ਢੇਰ ਹੀ ਬਣ ਗਿਆ ਆ। ਤਾਂ ਕਰਕੇ ਸਾਨੂੰ ਇਸ ਚੀਜ਼ ਦੀ ਬੜੀ ਪਰੇਸ਼ਾਨੀ ਆ।
ਨਹੀਂ, ਤੁਸੀਂ ਆਪਣੇ ਵੱਲੋਂ ਕੋਈ ਕਿਹਾ ਕਿ ਬਈ ਇੱਥੇ ਜੁਰਮਾਨਾ ਲਾਇਆ ਜਾਏਗਾ ਫੜੇ ਜਾਣ ਤੇ ਜਾਂ ਕੋਈ ਪਾਰਕ ਦੀ ਸਫਾਈ ਕੀਤੀ ਜਾਏਗੀ ਜਾਂ ਫੜਿਆ ਗਿਆ ਕੋਈ, ਉਹਦਾ ਡਰ ਕੋਈ ਇੱਥੇ ਦਾ ਹੈਗਾ ਕਿ ਨਹੀਂ, ਜਿਹੜਾ ਮਰਜ਼ੀ ਪਾਈ ਜਾਵੇ ਆ ਕੇ?
ਅਸੀਂ ਸਰ ਸਾਰਿਆਂ ਨੂੰ ਕਹੀਦਾ ਵਾ, ਅਸੀਂ ਕਈ ਵਾਰੀ ਨਿਗਾਹ ਵੀ ਰੱਖੀ ਹੈ, ਰਾਤਾਂ ਨੂੰ ਵੀ ਇੱਕ ਦੋ ਵਾਰੀ ਫੜੇ ਗਏ ਆ। ਬਜ਼ੁਰਗ ਆਉਂਦੇ ਆ, ਉਹ ਐਕਟਿਵਾ ਤੇ ਲੈ ਕੇ ਆਏ ਆ, ਦੋ ਵਾਰੀ ਫੜ ਕੇ ਉਹਨਾਂ ਨੂੰ ਫਿਰ ਉਹਨਾਂ ਨੇ ਉੱਦਾਂ ਹੀ ਬੋਰੀ ਵਾਪਸ ਰੱਖ ਲਈ। ਅਸੀਂ ਕਿਹਾ ਸਾਰੇ ਬਜ਼ੁਰਗੋ, ਤੁਹਾਨੂੰ ਅਸੀਂ ਹੁਣ ਕੀ ਬੋਲੀਏ, ਤੁਸੀਂ ਸਾਡੇ ਪਿਓਾਂ ਵਰਗੇ ਹੋ, ਪਰ ਤੁਸੀਂ ਆਹ ਜਿਹੜਾ ਸਿੱਟ ਕੇ ਚੱਲੇ ਹੋ ਬੋਰੀ ਭਰ ਕੇ, ਇਹ ਚੰਗੀ ਗੱਲ ਨਹੀਂ ਹੈ। ਤੁਸੀਂ 100 ਰੁਪਈਆ ਆਪਣਾ ਬਚਾ ਲਿਆ, ਪਰ ਇੱਥੇ ਜਿਹੜਾ ਰੋਜ਼ ਕੂੜਾ ਗੰਦ ਪੈਂਦਾ, ਇਹ ਤਾਂ ਕੂੜੇ ਦਾ ਢੇਰ ਬਣ ਜਾਣਾ। ਅਸੀਂ ਤਾਂ ਲੋਕਾਂ ਦੇ ਪੈਦਲ ਵਾਸਤੇ ਬਣਾਈ ਆ ਜਗ੍ਹਾ, ਤੁਸੀਂ ਤਾਂ ਐਨ ਕੂੜੇ ਦਾ ਢੇਰ ਬਣਾਤਾ। ਮੱਖੀਆਂ ਭਿੰਨ ਭਿੰਨ ਕਰਦੀਆਂ। ਹੋਰ ਕੋਈ ਕਈ ਵਾਰੀ ਤਾਂ ਇੱਦਾਂ ਦੇ ਹੁੰਦੇ ਆ ਜੀ, ਉਹ ਨਾ ਟੀਕੇ ਹੋ ਗਏ, ਟੀਕਿਆਂ ਦੇ ਖੋਲ ਹੋ ਗਏ, ਖਾਲੀ ਹੋਰ ਤੁਸੀਂ ਜਿਹੜੀ ਅਸੀਂ ਚੀਜ਼ ਨਹੀਂ ਬੋਲ ਸਕਦੇ ਉਹ ਚੀਜ਼ਾਂ ਇੱਥੇ ਸਿੱਟੀਆਂ ਹੁੰਦੀਆਂ, ਯੂਜ਼ ਕੀਤੀਆਂ ਹੋਈਆਂ, ਢੇਰ ਕੀਤੇ, ਢੇਰ ਇਕੱਠੇ ਹੀ, ਜਿਵੇਂ ਪਤਾ ਨਹੀਂ ਕਿਤੇ ਸਟੋਕ ਹੀ ਚੱਕ ਕੇ ਲਿਆਂਦੇ ਆ।
ਹਾਂਜੀ।
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਦੀਪਕ ਸ਼ਰਮਾ।
ਕਿੱਥੇ ਰਹਿੰਦੇ ਹੋ?
ਮੈਂ ਜੀ ਇੰਦਰਾ ਕਲੋਨੀ ਰਹਿੰਦਾ।
ਇੱਥੋਂ ਨਿਕਲਦੇ ਹੋ ਗਲੀ ਚੋਂ ਕਦੇ?
ਬਿਲਕੁਲ ਜੀ, ਬਿਲਕੁਲ।
ਕੀ ਪਰੇਸ਼ਾਨੀ ਆਉਂਦੀ ਇਸ ਗਲੀ 'ਚ?
ਭਾਈ ਸਾਹਿਬ ਦੇਖੋ, ਰਿਹਾਇਸ਼ੀ ਏਰੀਆ ਹੈਗਾ ਇਹ, ਛੋਟੇ ਛੋਟੇ ਬੱਚੇ ਆ, ਇੱਦਾਂ ਬਿਮਾਰੀਆਂ ਦਾ ਘਰ ਹੈ ਨਿਰਾ ਜੀ ਇੱਥੇ। ਦੇਖੋ ਟੀਕੇ ਜੋ ਨਸ਼ੇੜੀਏ ਲੰਘਦੇ ਨੇ, ਟੀਕੇ ਵੀ ਇੱਥੇ ਸੁੱਟ ਜਾਂਦੇ ਨੇ। ਇਹ ਮੈਂ ਕਹਿੰਦਾ ਉਹਨਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਜੀ ਇਹਦੇ।
ਅੱਛਾ, ਕਿੰਨੇ ਸਾਲਾਂ ਤੋਂ ਪਰੇਸ਼ਾਨੀ ਆ ਰਹੀ ਗਲੀ ਦੀ? ਕਿਉਂਕਿ ਗਲੀ ਤਾਂ ਬਹੁਤ ਸਾਫ਼ ਸੁਥਰੀ, ਟਾਈਲਾਂ ਲੱਗਦਾ ਹਾਲ ਹੀ 'ਚ ਹੀ ਬਣੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਟਾਈਲਾਂ ਲੱਗਦੇ ਨਜ਼ਰ ਆ ਰਿਹਾ ਇੱਥੇ, ਪਰ ਇਹ ਕਦੋਂ ਤੋਂ ਸ਼ੁਰੂਆਤ ਹੋਇਆ ਸਾਰਾ ਕੰਮ?
ਦੇਖੋ ਜੀ, ਇਹ ਸਾਨੂੰ ਇੱਥੇ ਰਹਿੰਦੇ, ਜੰਮੇ ਪਲੇ ਇੱਥੇ ਦੇ ਹੀ ਅਸੀਂ। ਇਹ ਪਹਿਲੇ ਬਹੁਤ ਸਾਫ਼ ਸੁਥਰੀ ਗਲੀ ਸੀ, ਕੋਈ ਦਿੱਕਤ ਨਹੀਂ ਸੀ। ਇਹ ਕੁਛ ਦਿਨਾਂ ਤੋਂ ਇੱਦਾਂ ਹੋਣਾ ਸ਼ੁਰੂ ਹੋਇਆ।
ਇਹਨਾਂ ਕਿੱਥੇ ਕਿੱਥੇ ਐਵੇਂ ਨਹੀਂ ਲੱਗਦਾ ਕਿ ਬਾਹਰ ਤੁਹਾਡੀ ਲਗਾਤਾਰ ਰੇਹੜੀਆਂ ਵੱਧਦੀਆਂ ਜਾ ਰਹੀਆਂ ਨੇ ਕਿ ਉੱਥੇ ਕਰਕੇ ਬਾਹਰ?
ਬਿਲਕੁਲ ਜੀ ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਰੇਹੜੀਆਂ ਵੱਧਦੀਆਂ ਜਾ ਰਹੀਆਂ ਨੇ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜੀ ਇਸ ਬਾਰੇ ਵੀ ਇਹ ਬਿਮਾਰੀ ਦਾ ਘਰ ਹੈ, ਰਿਹਾਇਸ਼ੀ ਏਰੀਆ ਦਾ ਹੈ ਨਹੀਂ ਕੋਈ ਪਲਾਟ ਹੈ ਜਾਂ ਕੁਛ ਹੈ ਜੀ, ਰਿਹਾਇਸ਼ੀ ਏਰੀਆ ਹੈ ਵੀ ਇਹ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜਾ ਬੰਦਾ ਫੜਿਆ।
ਤੁਹਾਡੇ ਅੰਦਰ ਏਰੀਆ ਚਾਹੀਦਾ, ਬਹੁਤ ਸਾਫ਼ ਸੁਥਰਾ ਏਰੀਆ ਹੈਗਾ, ਗ੍ਰੀਨਰੀ ਨਜ਼ਰ ਆ ਰਹੀ ਹੈ, ਪੜ੍ਹੇ ਲਿਖੇ ਲੋਕ ਨਜ਼ਰ ਆ ਰਹੇ ਕਿਉਂਕਿ ਹਰ ਘਰ ਦੇ ਬਾਹਰ ਗੱਡੀ ਨਜ਼ਰ ਆ ਰਹੀ ਹੈ, ਤੇ ਇੱਥੋਂ ਦਾ ਲੱਗਦਾ ਨਹੀਂ ਕਿ ਇੱਧਰ ਦਾ ਏਰੀਆ ਦੇ ਸੁੱਟਦੇ ਹੋਣ ਲੋਕ।
ਉਹ ਸਰ ਇੱਥੇ ਸਾਰੇ ਘਰਾਂ ਨੇ ਆਪਣੇ ਆਪਣੇ ਡਸਟਬਿਨ ਵਗੈਰਾ ਕੂੜੇ ਵਾਲਾ ਬੰਦਾ ਲਾਇਆ ਹੋਇਆ। ਇਹ ਕੋਈ ਹੋਰ ਜਿਵੇਂ ਪਰਦੇਸੀ ਬੰਦੇ ਆ, ਕੰਮ ਤੇ ਜਾਂਦੇ ਜਾਂਦੇ ਇੱਥੇ ਲਿਫਾਫਾ ਸਿੱਟ ਜਾਂਦੇ ਆ। ਪਰਦੇਸੀ ਹੋ ਗਏ ਜਾਂ ਕੋਈ ਹੋਰ ਪੰਜਾਬੀ ਬੰਦੇ ਵੀ ਅਸੀਂ ਦੇਖੇ ਆ ਜਿਹੜੇ ਐਕਟਿਵਾ ਭਰ ਕੇ ਲਿਫਾਫਾ ਇੱਥੇ ਸਿੱਟ ਕੇ ਜਾਂਦੇ ਆ। ਉਹ ਸੋਚਦੇ ਵੀ ਗਲੀ 'ਚ ਕੋਈ ਦੇਖਦਾ ਨਹੀਂ, ਉਹ ਆਪਣਾ ਕੰਮ ਕਰਕੇ ਨਿਕਲ ਜਾਂਦੇ ਆ। ਇੱਕ ਵਾਰੀ ਤਾਂ ਸਾਨੂੰ ਭਨਿਊਨ ਮਿਲਿਆ ਸੀ ਬੱਚੇ ਦਾ, ਅਸੀਂ ਮੀਡੀਆ ਬੁਲਾਇਆ, ਸਭ ਕੁਝ ਕੀਤਾ, ਉਹਦੇ ਕਰਕੇ ਸਾਰਾ ਉਹ ਪੈਕ ਕਰਕੇ ਲੈ ਗਏ ਸੀ।
ਕਿਹੜੀ ਜਗ੍ਹਾ ਤੇ ਮਿਲਿਆ ਸੀ ਉਹ?
ਇੱਥੇ ਮਿਲਿਆ ਸੀ ਸਾਨੂੰ, ਗਲੀ 'ਚ ਮਿਲਿਆ ਸੀ।
ਗਲੀ 'ਚ ਹੀ ਮਿਲਿਆ ਸੀ?
ਹਾਂ, ਉਹ ਛੋਟਾ ਜਿਹਾ ਬਨੂਨ ਮਿਲਿਆ ਸੀ ਉਹਨੂੰ, ਪੁਲਿਸ ਆਈ ਸੀ, ਸਾਰਾ ਉਹਨੂੰ ਡੱਬੇ 'ਚ ਪੈਕ ਕਰਕੇ ਲੈ ਕੇ ਗਈ ਸੀ, ਸਭ ਕੁਝ ਹੋਇਆ ਸੀ। ਇੱਦਾਂ ਲੋਕੀ ਬਹੁਤ ਕੁਝ ਸਿੱਟਦੇ ਆ, ਅਸੀਂ ਦੱਸ ਨਹੀਂ ਸਕਦੇ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਸਿੱਟਦੇ ਆ। ਨਸ਼ੇ ਦੇ ਉਹ ਜਿਹੜੇ ਕੈਪਸੂਲ ਹੁੰਦੇ ਨਾ, ਉਹਦੇ ਖੋਲ ਘੱਟੋ ਘੱਟ ਨਹੀਂ ਤਾਂ ਲਿਫਾਫੇ ਭਰੇ ਹੁੰਦੇ ਆ ਹਜ਼ਾਰਾਂ ਦੇ ਤਾਰ ਨਾਲ ਜਿਹੜਾ ਉਹ, ਕਿਉਂਕਿ ਉਹ ਕਿਸੇ ਜਮੇਦਾਰ ਨੂੰ ਤਾਂ ਨਹੀਂ ਦਿੰਦੇ, ਸ਼ਾਇਦ ਉਹ ਸਮਗਲਿੰਗ ਦਾ ਕੰਮ ਕਰਦੇ ਆ, ਨਸ਼ੇ ਦਾ ਕੰਮ ਕਰਦੇ ਆ। ਬਾਹਰ ਫੜਾਵਾਂਗੇ ਤੇ ਜਿਹੜਾ ਉਹਨਾਂ ਸਫਾਈ ਕਰਮਚਾਰੀ ਉਹ ਵੀ ਪੁੱਛੂਗਾ ਤੁਸੀਂ ਇੰਨੇ ਕੈਪਸੂਲ ਕੀ ਕਰਦੇ ਹੋ? ਉਹ ਜਾਣ ਕੇ ਫਿਰ ਇੱਥੇ ਸਿੱਟ ਜਾਂਦੇ ਆ ਖਾਲੀ ਜਗ੍ਹਾ ਦੇਖ ਕੇ।
ਅੱਛਾ, ਤੁਹਾਡੇ ਨਾਲ ਮਤਲਬ ਟਿਊਬਵੈੱਲ ਵੀ ਪੈ ਰਿਹਾ ਤੇ ਸਰਕਾਰੀ ਹੈ?
ਹਾਂਜੀ, ਇਹ ਸਰਕਾਰੀ ਟਿਊਬਵੈੱਲ ਹੈ।
ਹਾਂਜੀ,
ਇਹ ਸਰਕਾਰੀ ਟਿਊਬਵੈੱਲ ਆ, ਸਾਰਾ ਵਿਚਾਰੇ ਧਿਆਨ ਕਰਦੇ ਆ, ਹਰ ਤਰ੍ਹਾਂ ਦੀ ਮੇਨਟੇਨੈਂਸ ਕਰਦੇ ਆ, ਪਰ ਉਹ ਵੀ ਕੀ ਕਰਨ, ਉਹ ਜਦੋਂ ਸਾਈਡ ਤੇ ਗਏ ਹੁੰਦੇ ਆ, ਪਿੱਛੋਂ ਆ ਕੇ ਉਹਨਾਂ ਦਾ ਸਮਾਨ ਚੱਕਣ ਲਈ ਲੋਕੀ ਅੰਦਰ ਵੜ ਜਾਂਦੇ ਆ। ਅਸੀਂ ਉਸ ਦਿਨ ਚੋਰ ਫੜਿਆ, ਇਹਨਾਂ ਦੇ ਅੰਦਰੋਂ ਹੀ ਫੜਿਆ।
ਤੁਹਾਡੇ ਅੰਦਰ ਵੀ ਤੁਸੀਂ ਸਰਕਾਰੀ EMPLOYEE ਹੋ?
ਹਾਂਜੀ।
ਕੀ ਇਹ ਤੁਹਾਡਾ ਟਿਊਬਵੈੱਲ, ਤੁਸੀਂ ਜੌਬ ਕਰਦੇ ਇੱਥੇ?
ਹਾਂਜੀ।
ਕੀ ਪਰੇਸ਼ਾਨੀਆਂ ਇੱਥੇ ਆ ਰਹੀਆਂ ਟਿਊਬਵੈੱਲ ਦੇ ਵਿੱਚ ਤੇ ਗਲੀ ਦੇ ਵਿੱਚ, ਕਿਉਂਕਿ ਬਿਲਕੁਲ ਨਾਲ ਲੱਗਦੀ ਤੁਹਾਡੀ ਟਿਊਬਵੈੱਲ?
ਗਲੀ ਦੇ ਵਿੱਚ ਜ਼ਿਆਦਾਤਰ ਦੇਖਿਆ ਜਾ ਰਿਹਾ, ਚਾਹੇ ਕੋਈ ਪਰਦੇਸੀ ਆ ਚਾਹੇ ਕੋਈ ਲੋਕਲ ਆ, ਆਪਣੇ ਨਾ ਕੂੜੇ ਵਗੈਰੇ ਵਾਲੇ ਲਿਫਾਫੇ ਭਰ ਕੇ ਉਰੀ ਸੁੱਟ ਜਾਂਦੇ ਨੇ ਗਲੀ 'ਚ। ਆ ਵੀਰ ਉਹਨਾਂ ਨੇ ਕਈ ਵਾਰ ਫੜਨ ਦੀ ਕੋਸ਼ਿਸ਼ ਵੀ ਕਰੀ ਆ। ਆਹ ਵੀਰ ਜੀ ਦੱਸੀ ਰਹੇ ਸੀਗੇ, ਆਪਣੇ ਇੱਧਰ ਸਰਕਾਰੀ ਟਿਊਬਵੈੱਲ ਦੇ ਉੱਤੇ ਚੋਰ ਆ ਗਿਆ ਸੀਗਾ, ਤਕਰੀਬਨ ਇਹਨਾਂ ਨੇ ਫੜਿਆ ਵੀਰ ਨੇ।
ਅੱਛਾ, ਦੇਖੋ ਕੂੜੇ ਦਾ ਮਤਲਬ ਹੈ ਕੂੜਾ ਦਾ ਕੂੜਾ ਸੁੱਟੇ, ਉਹ ਤੁਹਾਡੇ ਬਿਲਕੁਲ ਕੰਧ ਨਾਲ ਰੱਖ ਲਈ, ਮਤਲਬ ਕਿ ਇੱਕ ਇੱਟ ਦੀ ਕੰਧ ਹੈ ਤੁਹਾਡੀ ਹੈ, ਔਰ ਸਮੈਲ ਸਾਰੀ ਕੂੜੇ ਹੀ ਤੁਹਾਨੂੰ ਆਣੀ ਜਦੋਂ ਬਰਸਾਤਾਂ ਹੁਣ ਚੱਲ ਰਹੀਆਂ ਨੇ।
ਇਹ ਤਾਂ ਆ ਰਹੀ ਹੈ ਜੀ, ਅਸੀਂ ਖੁਦ ਇਹ ਤੋਂ ਖੁਦ ਪਰੇਸ਼ਾਨ ਆ ਬਹੁਤ। ਅੰਦਰ ਵੀ ਕਈ ਵਾਰ ਲਿਫਾਫਾ ਸੁੱਟ ਜਾਂਦੇ ਨੇ, ਜਾਨੂੰ ਅਸੀਂ ਆਨੇ ਜਾਨੂੰ ਅਗਲਾ ਐਕਟਿਵਾ ਭਜਾ ਕੇ ਨਿਕਲ ਜਾਂਦਾ ਜੀ।
ਤੇ ਫਿਰ ਕੀ ਇਹਦਾ ਸਮਾਧਾਨ ਤੁਹਾਨੂੰ ਕੀ ਲੱਗਦਾ ਕਿ ਇੱਥੇ ਕੀ ਸਮਾਧਾਨ ਹੈ? ਕਿਉਂਕਿ ਤੁਹਾਡੇ ਇੱਦਾਂ ਬੋਲਣ ਦੇ ਨਾਲ ਹੀ ਇੱਥੇ ਰੋਜ਼ ਤਾਂ ਕੂੜਾ ਇੱਥੇ ਪਿਆ ਹੀ ਰਹਿਣਾ। ਮੈਂ ਕੋਈ ਫਿਰ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਕੂੜਾ ਦਿਖਾਓ ਕਿ ਇੱਥੇ ਦੇਖੋ ਕਿਸ ਪ੍ਰਕਾਰ ਦੇ ਨੇ ਥੈਲੀਆਂ ਦੇ ਵਿੱਚ, ਤੁਸੀਂ ਦੇਖੋ ਥੈਲੀਆਂ ਦੇ ਵਿੱਚ ਜਿਹੜਾ ਕੂੜਾ ਜਿਹੜਾ ਵਾ ਇਹਨਾਂ ਲਿਫਾਫਿਆਂ ਦੇ ਸੁੱਟਿਆ ਹੈ, ਖਾਣ ਪੀਣ ਲਈ ਚੀਜ਼ਾਂ ਆਈਆਂ, ਚੱਪਲਾਂ ਤੱਕ ਜਿਹੜੀਆਂ ਇੱਥੇ ਲੋਕੀ ਸੁੱਟ ਗਏ ਨੇ, ਕੁਝ ਪੱਤੇ ਨੇ, ਔਰ ਬੜੇ ਵਧੀਆ ਤਰੀਕੇ ਨਾਲ ਥੈਲੀਆਂ ਦੇ ਪੈਕ ਕਰ ਕਰਕੇ ਹਰ ਕੋਈ ਇੱਥੇ ਸੁੱਟ ਗਿਆ ਲਿਫਾਫੇ। ਸੋ ਕਿਹਾ ਜਾ ਰਿਹਾ ਕਿ ਹਾਲੇ ਇਹ ਗਲੀ ਜਿਹੜੀ ਹੈ ਸਾਫ਼ ਸੁਥਰੀ ਹੈਗੀ ਹੈ, ਉਸ ਦੇ ਬਾਵਜੂਦ, ਯਾਨੀ ਕਿ ਸਾਫ਼ ਸੁਥਰੀ ਕਹਿਣ ਦਾ ਮਤਲਬ ਹੈ ਕਿ ਅਜੇ ਸਫਾਈ ਕੀਤੀ ਗਈ ਜਾਂਦੀ, ਸਫਾਈ ਤੋਂ ਬਾਅਦ ਫਿਰ ਕੂੜਾ ਇੱਥੇ ਇਕੱਠਾ ਹੋ ਗਿਆ। ਔਰ ਤੁਸੀਂ ਦੇਖ ਸਕਦੇ ਹੋ ਗਲੀ ਬਹੁਤ ਵਧੀਆ ਤਰੀਕੇ ਨਾਲ ਇੱਕ ਲਾਂਘੇ ਵਾਸਤੇ ਬਣਾਈ ਗਈ ਸੀ ਇੱਥੇ ਕਿ ਤਾਂ ਕਿ ਇੱਥੇ ਸਾਫ਼ ਸਫਾਈ ਰਵੇ, ਔਰ ਉਸ ਦੇ ਨਾਲ ਨਾਲ ਲੋਕ ਇੱਥੇ ਜਿਹੜੇ ਨੇ ਇਸ ਇਲਾਕਾ ਵਾਸੀ ਇਸ ਗਲੀ ਤੋਂ ਸ਼ੋਰਟਕਟ ਬਣਾਉਂਦੇ ਹੋਏ ਟੂ ਵੀਲਰ ਜਿਹੜਾ ਵੈ ਇੱਥੋਂ ਆ ਸਕੇ ਔਰ ਇੱਥੋਂ ਜਾ ਸਕੇ। ਲੇਕਿਨ ਇਹ ਕਦੋਂ ਕੂੜੇ ਦਾ ਰੂਪ ਧਾਰਨ ਕਰ ਲੈਂਦਾ ਹੈ, ਇਸ ਨੂੰ ਲੈ ਕੇ ਇਲਾਕਾ ਵਾਸੀ ਵੀ ਜਿਹੜੇ ਨੇ ਕਾਫੀ ਹੱਦ ਤੱਕ ਪਰੇਸ਼ਾਨ ਹੈਗੇ ਨੇ। ਔਰ ਇਹਨਾਂ ਦਾ ਵੀ ਕਹਿਣਾ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਕਈ ਵਾਰੀ ਕਿਹਾ ਕਿ ਇਹਨਾਂ ਚੀਜ਼ਾਂ ਤੋਂ ਜਿਹੜਾ ਵਾ ਜਿਹੜੀ ਹੈ ਨੱਠ ਪਾਈ ਸਕੇ ਤਾਂ ਕਿ ਲੋਕ ਇੱਥੇ ਕੂੜਾ ਸੁੱਟਣਾ ਬੰਦ ਕਰ ਦੇਣ। ਸੋ ਹੁਣ ਤੁਸੀਂ ਚਾਹੁੰਦੇ ਕੀ ਆਖਰ ਵੀ ਜਾਂਦੇ ਜਾਂਦੇ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਐਸੇ ਕਿਸੇ ਤਰੀਕੇ ਜੋ ਵੀ ਹੈ ਉਹਨਾਂ ਦੇ ਕਰ ਸਕਦੇ, ਜਾਂ ਤਾਂ ਕਿਸੇ ਨੂੰ ਫੜ ਕੇ ਇੱਕ ਅੱਧੀ ਵਾਰੀ ਜੁਰਮਾਨਾ ਲਾਇਆ ਜਾਵੇ, ਹੈਂ, ਉਹਦੇ ਕਰਕੇ ਨੱਥ ਪਵੇ। ਅਸੀਂ ਤਾਂ ਇਹੀ ਹੁਣ ਮੰਗ ਕਰ ਸਕਦੇ ਹਾਂ, ਹੋਰ ਕਿਸੇ ਨਾਲ ਅਸੀਂ ਕੁਛ ਕਰਦੇ ਹਾਂ ਸਾਡੇ ਨਾਲ ਲੜਾਈ ਝਗੜੇ ਦੀ ਗੱਲ ਹੈ।
ਬਿਲਕੁਲ ਸਹੀ ਗੱਲ।
ਬਿਲਕੁਲ।
ਭਾਈ ਤੁਸੀਂ ਕੀ ਕਹੋਗੇ?
ਕਹਿਣਾ ਕੀ ਜੀ, ਤੁਹਾਡੇ ਸਾਹਮਣੇ ਜੋ ਕੁਛ ਹੈਗਾ ਜੀ। ਜੇ ਕੋਈ ਕਹਿੰਦੇ ਆ, ਆਹ ਲੜਾਈ ਝਗੜਾ ਸਾਡੇ ਨਾਲ ਕਰਦਾ ਆ, ਅਸੀਂ ਲੜ ਤਾਂ ਸਕਦੇ ਨਹੀਂ, ਅਸੀਂ ਬੱਚੇ ਵਾਲੇ ਹੈਗੇ ਆ।
ਕਿੰਨੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਬਹੁਤ ਜ਼ਿਆਦਾ ਆ ਰਹੀ ਹੈ, ਬੱਚੇ ਲੈ ਕੇ ਲੰਘਦੇ ਇੱਧਰ ਨੂੰ ਜੀ, ਇੰਨੀ ਬਦਬੂ ਮਾਰਦੀ, ਕਹਿਣ ਦੀ ਹੱਦ ਹੀ ਨਹੀਂ ਜੀ।
ਬਿਲਕੁਲ, ਤੁਸੀਂ ਵੀ ਸੇਮ ਹੀ ਪਰੇਸ਼ਾਨੀ, ਜੁਰਮਾਨਾ ਲੱਗਣਾ?
ਬਿਲਕੁਲ ਸੇਮ, ਬਿਲਕੁਲ ਜੁਰਮਾਨਾ ਜੀ, ਬਿਲਕੁਲ ਜੁਰਮਾਨਾ ਲੱਗਣਾ ਚਾਹੀਏ ਇੱਥੇ, ਇਹਨੂੰ ਰੋਕ ਕਰਨਾ ਚਾਹੀਦਾ ਬਿਲਕੁਲ ਜੀ।
ਸੋ ਦੋਸਤੋ, ਦੇਖਿਆ ਖੁੱਲ੍ਹ ਕੇ ਇਲਾਕਾ ਵਾਸੀਆਂ ਨੇ ਗੱਲਬਾਤ ਕੀਤੀ ਹੈ ਕਿ ਇਹ ਜਿਹੜਾ ਗਲੀ ਹੈਗੀ ਹੈ ਬੇਸਿਕਲੀ ਕਹਿ ਸਕਦੇ ਲੋਕਾਂ ਦੀ ਸਹੂਲਤਾਂ ਵਾਸਤੇ, ਯਾਨੀ ਕਿ ਇਲਾਕਾ ਵਾਸੀਆਂ ਦੀ ਸਹੂਲਤਾਂ ਵਾਸਤੇ ਬਣਾਈ ਗਈ, ਕਿਉਂਕਿ ਇਹ ਤੁਹਾਨੂੰ ਮੈਂ ਦੱਸਦਾ ਕਿ ਅਗਰ ਮੈਂ ਤੁਹਾਨੂੰ ਆਪਣੇ ਸੱਜੇ ਪਾਸੇ ਦਿਖਾਵਾਂ ਤੇ ਇਹ ਰੋਡ ਜਿਹੜੀ ਹੈਗੀ ਹੈ ਬਿਲਕੁਲ ਮੇਰੇ ਸੱਜੇ ਪਾਸੇ ਅਗਰ ਤੁਸੀਂ ਦੇਖੋ ਤੇ ਸਮਰਾਲਾ ਚੌਂਕ ਤੋਂ ਅਗਰ ਤੁਸੀਂ ਗੁਰੂ ਅਰਜਨ ਦੇਵ ਗੁਰਦੁਆਰਾ ਸਾਹਿਬ ਤੋਂ ਇੱਧਰ ਗ੍ਰੀਨਲੈਂਡ ਸਕੂਲ ਵਾਲੇ ਆਉਂਦੇ ਹੋ ਤੇ ਟਿਊਬਵੈੱਲ ਦੇ ਬਿਲਕੁਲ ਨਾਲ ਇਹ ਗਲੀ ਹੈ। ਬਾਹਰ ਬਹੁਤ ਵੱਡੀ ਮਾਰਕੀਟ ਹੈ, ਦੁਕਾਨਾਂ ਨੇ ਜੋ ਕਿ ਰਾਤ ਦੇ 12-12 ਵਜੇ ਤੱਕ ਖੁੱਲ੍ਹੀਆਂ ਰਹਿੰਦੀਆਂ ਨੇ। ਮੈਂ ਇੱਕ ਵਾਰੀ ਤੁਹਾਨੂੰ ਉੱਧਰ ਬਾਹਰਲੇ ਪਾਸੇ ਵੀ ਲੈ ਕੇ ਚੱਲਦਾ ਵਾਂ, ਤੁਹਾਨੂੰ ਦਿਖਾਉਣਾ ਕਿ ਕਿਸ ਪ੍ਰਕਾਰ ਦੇ ਨਾਲ ਏਰੀਆ ਕਿੱਥੋਂ ਆ ਰਿਹਾ ਔਰ ਗਲੀ ਕਿੱਥੇ ਨੂੰ ਆ ਰਹੀ ਹੈ, ਤਾਂ ਕਿ ਕਈ ਵਾਰ ਤੁਸੀਂ ਵੀ ਇਸ ਏਰੀਆ ਤੋਂ ਜ਼ਰੂਰ ਗੁਜ਼ਰੇ ਹੋਵੋਗੇ। ਔਰ ਇਹ ਜਿਹੜੀ ਦੀਵਾਰ ਦੇਖ ਰਹੇ ਹੋ, ਇਹ ਦੀਵਾਰ ਜਿਹੜੀ ਹੈਗੀ ਹੈ ਬੇਸਿਕਲੀ ਟਿਊਬਵੈੱਲ ਦੀ ਹੈ, ਸਰਕਾਰੀ ਦੀਵਾਰ ਹੈ। ਔਰ ਇਹਨਾਂ ਵੱਲੋਂ ਵੀ, ਕਰਮਚਾਰੀਆਂ ਵੱਲੋਂ ਬਹੁਤ ਮਿਹਨਤ ਕੀਤੀ ਜਾਂਦੀ ਹੈ, ਬਹੁਤ ਲੋਕਾਂ ਨੂੰ ਮਨਾ ਕੀਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਆਹ ਕੂੜੇ ਦੀ ਟਰਾਲੀ ਜਿਹੜੀ ਹੈ, ਇਹਦੇ ਵੀ ਲੋਕ ਕੂੜਾ ਸੁੱਟ ਜਾਂਦੇ, ਮਤਲਬ ਇਹੋ ਜਿਹੇ ਹਾਲਾਤ ਹੈਗੇ ਆ। ਇਹ ਟਰਾਲੀ ਜਿਹੜੀ ਲਿਖਿਆ ਹੋਇਆ ਮਿਊਨਿਸਪਲ ਕਾਰਪੋਰੇਸ਼ਨ, ਔਰ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਵੀ ਕਿਸ ਪ੍ਰਕਾਰ ਦੇ ਨਾਲ ਕੂੜਾ ਜਿਹੜਾ ਹੈ ਸੁੱਟ ਦਿੱਤਾ ਜਾਂਦਾ ਹੈਗਾ ਵੈ। ਔਰ ਦੂਸਰੀ ਪਾਸੇ ਅਗਰ ਗੱਲ ਕਰੀਏ, ਟਰੈਕਟਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਵੀ ਲਿਖਿਆ ਨਗਰ ਨਿਗਮ Ludhiana. ਸੋ ਇਹ ਜਿਹੜੀ ਪਰੇਸ਼ਾਨੀ ਹੈ ਇੱਥੇ ਸਾਫ਼ ਤੌਰ ਤੇ ਦੇਖੀ ਜਾ ਰਹੀ ਹੈਗੀ ਹੈ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।